ਹੋਏ ਅੱਗੇ ਵਧੇ ਬਿਧੀ ਚੰਦ, ਹੱਥੀਂ ਲੈ ਕੇ ਜੰਗੀ ਛੰਦ। ਜੋਧਾ ਲਾਉਣ ਲੱਗਾ ਫੰਦ, ਵੈਰੀ ਵੇਖ ਭੱਜਦੇ ਹੋਏ ਕੇ ਹੈਰਾਨ ਸੀ। ਖੰਡੇ ਕਿਰਪਾਨਾਂ ਤੇ ਗੰਡਾਸੇ ਵੱਜਦੇ, ਗੱਜਦੇ ਜਵਾਨ ਸੀ। ਉਹ ਤੇਗ ਢਾਲ ਉੱਤੇ ਪੈਂਦੀ ਹੋਣੀ ਲੁੱਕ ਲੁੱਕ ਬਹਿੰਦੀ। ਮੌਤ ਭੈਣ ਤਾਈਂ ਕਹਿੰਦੀ, ਕਿਵੇਂ ਸ਼ੇਰ ਗੱਜਦਾ ਕੱਸਦਾ ਕਮਾਨ ਹੈ। ਖੂਨ ਦਾ ਪਿਆਸਾ ਪੀ ਕੇ ਖੂਨ ਰੱਜਦਾ ਕਾਲ ਬਲਵਾਨ ਹੈ। ਉਹ ਸੀਤਾ ਰੁੱਤ ਹੋ ਗਈ ਲਾਲ, ਚੱਲੇ ਖੂਨ ਦੇ ਜਾਂ ਖਾਲ। ਕੱਲ ਜੋਗਣਾ ਦਾ ਹਾਲ, ਮੌਤ ਡੋਰੂ ਅੱਜ ਦਾ, ਦੇਖਦਾ ਜਵਾਨ ਦੇਖਦਾ ਜਹਾਨ ਹੈ। ਖੂਨ ਦਾ ਪਿਆਸਾ ਪੀ ਕੇ ਖੂਨ ਰੱਜਦਾ ਕਾਲ ਬਲਵਾਨ ਹੈ। ਹੋ ਦੋਵੇਂ ਦਲ ਸੀ ਲੜਾਕੇ ਤੇ ਕਰਨ ਜੰਗੀ ਸਾਕੇ। ਦੋਵੇਂ ਦਲ ਸੀ ਲੜਾਕੇ ਤੇ ਕਰਨ ਜੰਗੀ ਸਾਕੇ। ਬਹਿੰਦੇ ਮੱਲ ਮੱਲ ਨਾਕੇ, ਮਿਲੇ ਸਮਾਂ ਚੱਜ ਦਾ ਰੱਖਦਾ ਧਿਆਨ ਹੈ। ਖੂਨ ਦਾ ਪਿਆਸਾ ਪੀ ਕੇ ਖੂਨ ਰੱਜਦਾ ਕਾਲ ਬਲਵਾਨ ਹੈ। ਉਹ ਖੂਨ ਡੁੱਲੇ ਜਿਵੇਂ ਰੰਗ ਤੇ ਮੌਤ ਲਾਈ ਸੰਗ। ਖੂਨ ਘੋੜਿਆਂ ਦੀ ਟੰਗ ਹੈ ਤੇ ਜਾ ਕੇ ਵੱਜਦਾ ਭੁੱਲਿਆ ਇਮਾਨ ਹੈ। ਖੂਨ ਦਾ ਪਿਆਸਾ ਪੀ ਕੇ ਖੂਨ ਰੱਜਦਾ ਕਾਲ ਬਲਵਾਨ ਹੈ।